ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰਨ ਲੱਗੇ ਹਾਂ। ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਨੰਬਰ 1 ਵਲੌਗਰ ਨੂੰ ਜਿਹੜਾ ਆ ਧਮਕੀ ਮਿਲ ਚੁੱਕੀ ਹੈ। ਖਬਰ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਆ, ਉਹ ਤੁਹਾਡੇ ਨਾਲ ਕਰ ਰਹੇ ਆ ਕਿ ਭਾਰਤ ਦਾ ਨੰਬਰ 1 ਵਲੌਗਰ, ਵੈਸੇ ਤਾਂ ਤੁਸੀਂ ਥੰਬਨੇਲ ਵੀ ਦੇਖ ਚੁੱਕੇ ਹੋ, ਫਿਰ ਵੀ ਮੇਰੇ ਖਿਆਲ ਨਾਲ ਤੁਹਾਨੂੰ ਪਤਾ ਹੀ ਹੋਣਾ ਕਿ ਭਾਰਤ ਦਾ ਨੰਬਰ 1 ਵਲੌਗਰ ਕਹੇ ਜਾਣ ਵਾਲੇ ਸੌਰਵ ਜੋਸ਼ੀ ਵਲੌਗਸ, ਜਿਨ੍ਹਾਂ ਦੇ ਵਲੌਗਸ ਬੱਚਿਆਂ ਨੂੰ ਬਹੁਤ ਜ਼ਿਆਦਾ ਅਟਰੈਕਟ ਕਰਦੇ ਨੇ ਤੇ ਉਹਨਾਂ ਦੇ 32-33 ਮਿਲੀਅਨ ਦੇ ਆਸ-ਪਾਸ ਜਿਹੜੇ ਆ ਉਹ ਵਿਊਅਰਸ ਵੀ ਹੋਣ ਵਾਲੇ ਨੇ ਤੇ ਉਹਨਾਂ ਦੇ ਨਾਲ ਦੀ ਨਾਲ ਜਿਹੜੇ ਸਬਸਕ੍ਰਾਈਬਰ ਆ ਉਹ ਵੀ ਬਹੁਤ ਜ਼ਿਆਦਾ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਸਬਸਕ੍ਰਾਈਬਰ ਇੰਨੇ ਨੇ ਕਿ ਇੱਕ ਵੀਡੀਓ ਪਾਉਂਦਿਆਂ ਸਾਰੀ ਘੰਟੇ ਦੇ ਵਿੱਚ ਹੀ ਵਿਊ ਜਿਹੜੇ ਆ ਮਿਲੀਅਨ ਦੇ ਵਿੱਚ ਚਲੇ ਜਾਂਦੇ ਆ। ਨੰਬਰ 1 ਦੇ ਉੱਤੇ ਜਿਹੜਾ ਆ ਭਾਰਤ ਦਾ ਵਲੌਗਰ ਸੌਰਵ ਜੋਸ਼ੀ ਵਲੌਗਸ ਬਹੁਤ ਹੀ ਸੋਹਣੇ ਵਲੌਗਸ ਬਣਾਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਸੌਰਵ ਜੋਸ਼ੀ ਵਲੌਗਸ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਫੈਮਿਲੀ ਡਰਾਮਾ, ਫੈਮਿਲੀ ਗੱਲਬਾਤ ਤੇ ਨਾਲ ਘੁੰਮਣ ਫਿਰਨ ਵਾਲੀਆਂ ਚੀਜ਼ਾਂ ਵੀ, ਜਿਹਦੇ 'ਚ ਦੋ ਚਾਚੇ ਦੇ ਬੇਟੇ ਤੇ ਦੋ ਭਰਾ ਸੌਰਵ ਜੋਸ਼ੀ ਵਲੌਗਸ ਵਾਲੇ ਸੌਰਵ ਜੋਸ਼ੀ ਹੋਰੀ, ਜਿਹੜੇ ਕਿ ਚਾਰੇ ਜਣੇ ਰਲ ਕੇ ਜਿਹੜਾ ਆ ਕਾਫੀ ਜ਼ਿਆਦਾ ਆਪਣੇ ਵਲੌਗ ਦੇ ਵਿੱਚ ਫਨ ਕਰਦੇ ਨੇ। ਇਹਨਾਂ ਦੇ ਇਸੇ ਫਨ ਨੂੰ ਵੇਖਦੇ ਵੇਖਦੇ ਬਹੁਤ ਸਾਰੇ ਲੋਕ ਵਿਊਵਰਸ ਆ ਜਿਹੜੇ ਉਹ ਇਹਨਾਂ ਦੇ ਨਾਲ ਜੁੜ ਗਏ ਤੇ ਇਹ ਬਣ ਗਏ ਭਾਰਤ ਦੇ ਨੰਬਰ 1 ਵਲੌਗਰ। ਇਸ ਟਾਈਮ ਹਲਦਵਾਨੀ ਦੇ ਵਿੱਚ ਰਹਿ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਜਿਹੜਾ ਆ ਆਪਣੇ ਇੱਕ ਵਲੌਗ ਦੇ ਵਿੱਚ ਵੀ ਇਹ ਚੀਜ਼ ਸ਼ੇਅਰ ਕੀਤੀ ਹੈ ਤੇ ਨਾਲ ਦੀ ਨਾਲ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਚਰਚਿਤ ਇਹ ਗੱਲ ਚੱਲਦੀ ਪਈ ਕਿ ਸੌਰਵ ਜੋਸ਼ੀ ਵਲੌਗਸ ਨੂੰ ਮਿਲੀ ਧਮਕੀ। ਤੁਹਾਨੂੰ ਦੱਸ ਦਈਏ ਕਿ ਸੌਰਵ ਜੋਸ਼ੀ ਵਲੌਗ ਦੇ ਕਹਿਣ ਦੇ ਮੁਤਾਬਕ, ਜੋ ਕਿ ਉਹਨਾਂ ਨੇ ਆਪਣੇ ਵਲੌਗ ਦੇ ਵਿੱਚ ਵੀ ਕਿਹਾ ਕਿ ਜਦੋਂ ਮੈਂ ਬਾਹਰੋਂ ਵਲੌਗਿੰਗ ਕਰਦਾ ਹੋਇਆ ਆਪਣੇ ਕਲੋਨੀ ਦੇ ਵਿੱਚ ਵੜਨ ਲੱਗਿਆ ਤਾਂ ਮੈਨੂੰ ਗਾਰਡ ਨੇ ਇੱਕ ਲੈਟਰ ਦਿੱਤੀ ਤੇ ਜਿਹਦੇ ਉੱਤੇ ਸਾਫ਼ ਤੌਰ ਤੇ ਲਿਖਿਆ ਹੋਇਆ ਸੀ ਕਿ ਇਸ ਨੂੰ ਸਿਰਫ ਤੇ ਸਿਰਫ ਸੌਰਵ ਜੋਸ਼ੀ ਵਲੌਗ ਤੇ ਹੀ ਖੋਲੇ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੇਖਿਆ ਕਿ ਇਹਨੂੰ ਸਿਰਫ ਸੌਰਵ ਜੋਸ਼ੀ ਵਲੌਗ ਵਾਲਾ ਸੌਰਵ ਜੋਸ਼ੀ ਹੀ ਖੋਲੇ, ਨਾ ਕਿ ਫੈਮਿਲੀ ਦਾ ਕੋਈ ਬੰਦਾ, ਉਹ ਇਸ ਗੱਲ ਦੇ ਉੱਤੇ ਡਾਵਾਂਡੋਲ ਹੋ ਗਿਆ, ਕਿਉਂਕਿ ਹੁਣ ਤੱਕ ਬਹੁਤ ਸਾਰੀਆਂ ਲੈਟਰਾਂ, ਬਹੁਤ ਸਾਰੇ ਗਿਫਟ, ਬਹੁਤ ਸਾਰੇ ਬਾਕਸਸ ਗਿਫਟ ਦੇ ਥਰੂ ਉਹਦੇ ਕੋਲ ਪਹੁੰਚਦੇ ਨੇ, ਪਰ ਕਿਸੇ ਦੇ ਉੱਤੇ ਵੀ ਇਦਾਂ ਦਾ ਕੁਝ ਨਹੀਂ ਲਿਖਿਆ ਹੁੰਦਾ ਵੀ ਸਿਰਫ ਇਹਨੂੰ ਸੌਰਵ ਜੋਸ਼ੀ ਹੀ ਖੋਲੇ। ਤਾਂ ਦੱਸਦੀ ਉਸ ਤੋਂ ਬਾਅਦ ਉਹ ਘਰੇ ਚਲੇ ਜਾਂਦਾ ਤੇ ਉਹਦੇ ਵਿੱਚ ਜਦੋਂ ਉਹਨੇ ਪੜਿਆ ਤਾਂ ਫਿਰੌਤੀ ਦੀ ਮੰਗ ਕੀਤੀ ਗਈ ਹੈ, ਧਮਕੀ ਦਿੱਤੀ ਗਈ ਹੈ, ਮਾਰਨ ਦੀ ਧਮਕੀ ਦਿੱਤੀ ਗਈ ਹੈ ਕਿ ਜੇਕਰ 5 ਦਿਨਾਂ ਦੇ ਵਿੱਚ ਵਿੱਚ ਉਸ ਨੂੰ ਜਿਹੜਾ ਆ ਮੰਗੀ ਹੋਈ ਰਕਮ ਨਹੀਂ ਦਿੱਤੀ ਜਾਂਦੀ। ਉਹ ਰਕਮ ਕੀ ਹੈ, ਫਿਲਹਾਲ ਨਾ ਤਾਂ ਸੌਰਵ ਜੋਸ਼ੀ ਨੇ ਕੋਈ ਕੋਸ਼ਿਸ਼ ਕੀਤੀ ਦੱਸਣ ਦੀ ਤੇ ਨਾ ਹੀ ਅਸੀਂ ਤੁਹਾਡੇ ਨਾਲ ਉਹ ਚੀਜ਼ ਸਾਂਝੀ ਕਰ ਸਕਦੇ ਹਾਂ, ਪਰ ਫਿਰੌਤੀ ਮੰਗੀ ਗਈ ਜਿਹੜੀ ਕਿ ਕਰੋੜਾਂ ਦੇ ਵਿੱਚ ਮੰਗੀ ਗਈ।
ਫਿਰੌਤੀ ਮੰਗਣ ਤੋਂ ਬਾਅਦ ਧਮਕੀ ਵੀ ਦਿੱਤੀ ਗਈ ਕਿ ਜੇਕਰ ਫਿਰੌਤੀ ਨਹੀਂ ਦਿੰਦਾ ਸੌਰਵ ਜੋਸ਼ੀ ਵਲੌਗਸ ਤੇ ਉਹਨੂੰ ਜਾਂ ਉਹਦੇ ਕਿਸੇ ਘਰ ਦੇ ਮੈਂਬਰ ਨੂੰ ਜਿਹੜਾ ਆ ਉਹ ਟਾਰਗੇਟ ਕਰਕੇ ਜਿਹੜਾ ਆ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਪਹੁੰਚਾ ਸਕਦੇ ਆ ਹਾਨੀ। ਹਾਨੀ ਪਹੁੰਚਾਉਣ ਦੇ ਲਈ ਗੱਲ ਕਹੀ ਗਈ ਹੈ ਉਹਦੇ ਵਿੱਚ। ਤੇ ਤੁਹਾਨੂੰ ਦੱਸ ਦਈਏ ਕਿ ਸੌਰਵ ਜੋਸ਼ੀ ਵਲੌਗ ਨੇ ਜਿਹੜਾ ਹੁਣ ਅਪਡੇਟ ਦਿੱਤਾ ਆ, ਵਲੌਗ ਦੇ ਵਿੱਚ ਉਹਨੇ ਕਿਹਾ ਆ ਕਿ ਉਹ ਬੰਦਾ ਜਿਹੜਾ ਆ ਹਲਦਵਾਨੀ ਦੀ ਟੀਮ ਨੇ, ਪੁਲਿਸ ਟੀਮ ਨੇ, ਪੁਲਿਸ ਪ੍ਰਸ਼ਾਸਨ ਨੇ ਗ੍ਰਿਫਤਾਰ ਕਰ ਲਿਆ ਆ। ਪਰ ਕਿਤੇ ਨਾ ਕਿਤੇ ਸੌਰਵ ਜੋਸ਼ੀ ਵਲੌਗ ਦੀ ਜਿਹੜੀ ਫੈਮਿਲੀ ਹੈ, ਸੌਰਵ ਜੋਸ਼ੀ ਦੀ ਜੋ ਫੈਮਿਲੀ ਹੈ ਜਾਂ ਸਵੈਮ ਸੌਰਵ ਜੋਸ਼ੀ ਨੇ, ਉਹ ਕਾਫੀ ਜ਼ਿਆਦਾ ਸਹਿਮ ਦੇ ਵਿੱਚ ਨੇ, ਡਰੇ ਹੋਏ ਨੇ। ਇੱਕ ਵਲੌਗਰ ਨੂੰ ਜਿਹੜੀ ਇਦਾਂ ਦੀ ਧਮਕੀ ਮਿਲਣਾ ਮੇਰੇ ਖਿਆਲ ਨਾਲ ਗਲਤ ਗੱਲ ਆ। ਤੇ ਕਿਉਂ ਮਿਲੀ, ਕਿਸ ਤਰ੍ਹਾਂ ਮਿਲੀ? ਕਿਉਂਕਿ ਪੈਸਾ ਕਮਾ ਰਿਹਾ ਆ, ਸੌਰਵ ਜੋਸ਼ੀ ਦਾ ਨਾਂ ਆ ਤੇ ਬਸ ਪੈਸਾ ਕਮਾਉਣ ਦੇ ਚੱਕਰ 'ਚ ਸ਼ਾਇਦ ਇਹਨਾਂ ਨੂੰ ਧਮਕੀ ਮਿਲ ਗਈ ਹੋਵੇਗੀ ਕਿ ਇੰਨਾ ਜ਼ਿਆਦਾ ਪੈਸਾ ਕਮਾ ਰਿਹਾ ਆ ਤੇ ਅਸੀਂ ਇਹਦੇ ਕੋਲੋਂ ਕੁਝ ਨਾ ਕੁਝ ਬਟੋਰ ਲੈਂਦੇ ਆ। ਹਾਲਾਂਕਿ ਧਮਕੀ ਕਿਸ ਨੇ ਦਿੱਤੀ, ਕਿਵੇਂ ਦਿੱਤੀ, ਕਿਉਂ ਦਿੱਤੀ, ਇਹਦੇ ਉੱਤੇ ਆਪਾਂ ਕੋਈ ਵੀ ਗੱਲ ਨਹੀਂ ਕਰਦੇ, ਕਿਸੇ ਵੀ ਤਰ੍ਹਾਂ ਦੀ ਚਰਚਾ ਨਹੀਂ ਕਰਦੇ। ਬਣੇ ਰਹੋ DPC Punjabi ਦੇ ਨਾਲ, ਤੱਤੀਆਂ ਤੱਤੀਆਂ ਖਬਰਾਂ, ਗਰਮ ਗਰਮ ਮਸਾਲੇਦਾਰ ਖਬਰਾਂ ਤੇ ਐਂਟਰਟੇਨਮੈਂਟ ਵਾਲੇ ਵੀਡੀਓ ਦੇਖਣ ਦੇ ਲਈ। ਅਗਰ ਤੁਹਾਨੂੰ ਸਾਡੀਆਂ ਦਿੱਤੀਆਂ ਹੋਈਆਂ ਇਨਫੋਰਮੇਸ਼ਨ ਚੰਗੀਆਂ ਲੱਗਦੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ।